ਹਾਂਜੀ ਸਰ, ਆਪਣਾ ਨਾਮ ਤੇ ਡੈਜ਼ਿਗਨੇਸ਼ਨ ਦੱਸ ਕੇ ਕਿਹੜੇ ਥਾਣੇ 'ਚ ਤੁਸੀਂ ਪਹੁੰਚੇ?
ਮੇਰਾ ਨਾਮ ਗੁਰਜਿੰਦਰ ਸਿੰਘ, ਏਐਸਆਈ ਗੁਰਜਿੰਦਰ ਸਿੰਘ। ਮੈਂ ਚੌਂਕੀ ਇੰਚਾਰਜ ਬੱਸ ਸਟੈਂਡ।
ਹਾਂਜੀ ਸਰ, ਕੀ ਪੂਰਾ ਮਾਮਲਾ ਹੈਗਾ ਜਿਸ ਜਗ੍ਹਾ ਤੇ ਤੁਸੀਂ ਤੁਹਾਡੇ ਨੂੰ
ਸਾਨੂੰ ਕੱਲ੍ਹ ਠੇਕੇਦਾਰਾਂ ਨੇ ਇਨਫੋਰਮੇਸ਼ਨ ਦਿੱਤੀ ਸੀ ਵੀ ਇਸ ਘਰ ਦੇ ਵਿੱਚ ਸ਼ਰਾਬ ਹੈ ਤੇ ਉਹਦਾ ਅਸੀਂ ਸਰਚ ਵਾਰੰਟ ਹਾਸਲ ਕਰਕੇ ਕੋਰਟ ਦੇ ਵਿੱਚੋਂ ਤੇ ਫਿਰ ਇੱਥੇ ਅਸੀਂ ਸਰਚ ਕੀਤੀ ਹੈ ਤੇ ਡਿਊਰਿੰਗ ਸਰਚ ਸਾਨੂੰ ਇਹਨਾਂ ਕੋਲੋਂ ਬਲੈਂਡਰ 11 ਪੇਟੀਆਂ, ਮੈਕਡਾਵਲ 17 ਪੇਟੀਆਂ, 100 ਪਾਈਪਰ ਦੀਆਂ 22 ਬੋਟਲਸ, ਆਫੀਸਰ ਚੁਆਇਸ ਦੀਆਂ 90 ਬੋਤਲਾਂ, ਮੈਕਡਾਵਲ ਦੀਆਂ ਬਲੈਕ ਐਂਡ ਵਾਈਟ ਦੀਆਂ 11 ਬੋਤਲਾਂ ਮਿਲੀਆਂ ਜੀ।
ਇਹ ਪਹਿਲਾਂ ਵੀ ਇਹਦੇ ਉੱਪਰ ਮਾਮਲੇ ਦਰਜ ਹੈਗੇ? ਕੀ ਨਾਮ ਇਸ ਦਾ ਹੈਗਾ ਜੀ?
ਨਹੀਂ, ਇਹਦੇ ਬਾਰੇ ਥੋੜ੍ਹਾ ਕਨਫਰਮ ਨਹੀਂ ਹੈਗਾ ਕਿ ਇਹਦੇ ਤੇ ਮੁਕੱਦਮੇ ਹੈਗੇ ਕਿ ਨਹੀਂ ਹੈਗੇ, ਉਹ ਅਸੀਂ ਦੇਖਦੇ ਹਾਂ।
ਇਹ ਕਿਹੜੇ ਇਲਾਕੇ 'ਚ ਸਰਚ ਕੀਤੀ ਗਈ ਤੁਹਾਡੇ ਵੱਲੋਂ?
ਇਹ ਹੁਸੈਨਪੁਰ। ਹਾਂ, ਨੀਅਰ ਸ਼ਿਵਾਲਾ।
ਹੁਸੈਨਪੁਰ ਦੇ ਵਿੱਚ। ਤੇ ਐਕਸਾਈਜ਼ ਵਾਲੇ ਵੀ ਇੱਥੇ ਤੁਹਾਡੇ ਨਾਲ ਪਹੁੰਚੇ ਨੇ?
ਹਾਂ, ਐਕਸਾਈਜ਼ ਇੰਸਪੈਕਟਰ ਸਾਹਿਬ ਨਾਲ ਆਏ ਜੀ।
ਸਰ, ਕਿੰਨੀ ਵੱਡੀ ਕਾਮਯਾਬੀ ਸਮਝਦੇ ਹੋ?
ਇਹ ਕਾਫੀ ਵੱਡੀ ਹੈ ਜੀ, ਤੁਹਾਡੇ ਸਾਹਮਣੇ ਦੱਸੇ 11 ਪੇਟੀਆਂ ਬਲੈਂਡਰ ਹੈ, ਮੈਕਡਾਵਲ ਹੈ 17 ਪੇਟੀਆਂ, 90 ਆਫੀਸਰ ਚੁਆਇਸ ਦੀ ਬੋਟਲਸ ਨੇ। ਹਾਂਜੀ।
ਇਲਾਕਾ ਨਿਵਾਸੀਆਂ ਨੂੰ ਇਸ ਬਾਰੇ ਪਤਾ ਸੀ? ਕੋਈ ਗੱਲਬਾਤ ਹੋਈ ਤੁਹਾਡੀ?
ਨਹੀਂ, ਇਹਦੇ ਬਾਰੇ ਨਹੀਂ ਮੈਨੂੰ, ਮੈਂ ਕਹਿ ਨਹੀਂ ਸਕਦਾ ਜੀ।
ਤੇ ਅਰੈਸਟ ਹੋ ਗਈ ਹੈ ਬੰਦੇ ਦੀ ਜਾਂ
ਨਹੀਂ, ਅਰੈਸਟ ਨਹੀਂ, ਉਹ ਭਗੌੜਾ ਜੀ।
ਸਰ, ਤੁਹਾਡੇ ਵੱਲੋਂ ਕੀ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਨਹੀਂ, ਇਸ ਤੋਂ ਅਸੀਂ ਸਰਚ ਵਾਰੰਟ ਲੈ ਕੇ ਇਹਦੇ ਤੇ ਹੁਣ ਜਿਹੜੀ ਅਸੀਂ ਰਿਕਵਰੀ ਕੀਤੀ ਹੈ, ਇੱਥੇ ਪਰਚਾ ਦੇਣ ਲੱਗੇ ਹਾਂ।
ਸਰ, ਜਿਹੜੇ ਇਸ ਤਰ੍ਹਾਂ ਦੇ ਗਲਤ ਅਨਸਰ ਹੈ, ਉਹਨਾਂ ਨੂੰ ਕੀ ਤਾੜਨਾ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਕੋਈ
ਔਰ ਜਿਹੜੇ ਗਲਤ ਅਨਸਰ ਹੈ ਜੀ, ਉਹਨਾਂ ਤੇ ਇੱਦਾਂ ਕਾਨੂੰਨੀ ਕਾਰਵਾਈ ਹੋਏਗੀ ਜੀ। ਜੀ
ਸਰ, ਜਿਸ ਤਰ੍ਹਾਂ ਸਰਕਾਰ ਵੱਲੋਂ ਵੀ ਕਾਫੀ ਸਖਤ ਆਦੇਸ਼ ਹੈ ਕਿ ਯੁੱਧ ਨਸ਼ਾ ਵਿਰੁੱਧ ਵੀ ਚਲਾਇਆ ਜਾ ਰਿਹਾ, ਮੁਹਿੰਮ ਚਲਾਈ ਹੈ।
ਜੀ। ਪੰਜਾਬ ਸਰਕਾਰ ਵੱਲੋਂ ਵੀ ਨਸ਼ਿਆਂ ਦੇ ਵਿਰੁੱਧ ਸਖਤ ਨਿਰਦੇਸ਼ ਨੇ ਔਰ ਸਾਡੇ ਸੀਪੀ ਸਰ ਵੱਲੋਂ, ਮਾਨਯੋਗ ਸੀਪੀ ਸਰ ਨੇ ਵੀ ਸਖਤ ਨਿਰਦੇਸ਼ ਦਿੱਤੇ ਹੋਏ ਆ ਕਿ ਜਿਹੜਾ ਵੀ ਗੈਰ ਕਾਨੂੰਨੀ ਕੰਮ ਕਰੇਗਾ ਜੀ ਤੇ ਉਹਨੂੰ ਬਣਦੀ ਸਖਤ ਸਜ਼ਾ ਦਿੱਤੀ ਜਾਏਗੀ ਜੀ।